ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ ਲਾਈਨਿੰਗ ਵਾਲੇ ਸੂਟ ਦੀ, ਉਹ ਹੈਗੀ ਆ ਟਾਫਟਾ ਦੀ ਲਾਈਨਿੰਗ ਲੱਗਣੀ ਆ ਸੂਟ ਨੂੰ, ਤੇ ਸੂਟ ਦਾ ਜਿਹੜਾ ਸਟੱਫ ਹੈਗਾ ਉਹ ਹੈਗਾ ਕ੍ਰਸ਼ ਟਿਸ਼ੂ ਦਾ, ਠੀਕ ਹੈ। ਇਹਨੂੰ ਕ੍ਰਸ਼ ਟਿਸ਼ੂ ਬੋਲਦੇ ਆ। ਮਤਲਬ ਇਹ ਨਾ ਥੋੜੇ ਜਿਹੇ ਵੱਟ ਜਿਹੇ ਪਏ ਹੋਏ ਆ, ਦੇਖੋ ਕੱਪੜੇ ਦੇ ਵਿੱਚ ਏਦਾਂ ਨਾ ਜਿੱਦਾਂ ਆਪਾਂ ਇਕੱਠਾ ਹੋਇਆ ਹੋਇਆ ਥੋੜਾ ਜਿਹਾ ਕੱਪੜਾ ਆ, ਦੇਖੋ ਵੱਟ ਵੱਟ ਜੇ ਪਏ ਹੋਏ ਆ ਇਹਦੇ ਵਿੱਚ, ਕ੍ਰਸ਼ ਟਿਸ਼ੂ ਬੋਲਦੇ ਆ ਇਹਨੂੰ। ਇਹ ਜਿਹੜਾ ਕੱਪੜਾ ਹੈਗਾ ਇਹ ਟਰਾਂਸਪੇਰੈਂਟ ਹੈਗਾ ਤੇ ਇਹਦੇ ਨੀਚੇ ਜਿਹੜੀ ਆਪਾਂ ਲਾਈਨਿੰਗ ਲਗਾਉਣੀ ਆ ਉਹ ਟਾਫਟਾ ਦੀ ਲਾਈਨਿੰਗ ਲਗਾਉਣੀ ਆ, ਠੀਕ ਹੈ। ਟਾਫਟਾ ਦੀ ਲਾਈਨਿੰਗ ਔਰ ਕਾਟਨ ਦੀ ਲਾਈਨਿੰਗ ਦਾ ਸੂਟ ਜਦੋਂ ਆਪਾਂ ਕਟਿੰਗ ਕਰਦੇ ਆ ਹਨਾ, ਉਹਦੇ ਵਿੱਚ ਥੋੜਾ ਜਿਹਾ ਫਰਕ ਮੈਂ ਪਾਉਣੀ ਹੁੰਨੀ ਆ। ਜਿਸ ਹਿਸਾਬ ਨਾਲ ਮੈਂ ਕਟਿੰਗ ਕਰਦੀ ਆਂਗੀ ਉਸ ਹਿਸਾਬ ਨਾਲ ਮੈਂ ਤੁਹਾਨੂੰ ਅੱਜ ਦੱਸੂਗੀ, ਠੀਕ ਹੈ। ਜਿਵੇਂ ਹੁਣ ਕਾਟਨ ਦੀ ਲਾਈਨਿੰਗ ਵਾਲਾ ਸੂਟ ਜਿਹੜਾ ਹੁੰਦਾ ਉਹਦੇ ਵਿੱਚ ਆਪਾਂ ਕੀ ਹੁੰਦਾ ਅੱਧਾ ਅੱਧਾ ਇੰਚ ਜਿਹੜਾ ਹੈਗਾ ਫੋਲਡ ਕਰਕੇ ਆਪਾਂ ਵੱਧ ਰੱਖ ਲੈਂਦੇ ਹੁੰਨੇ ਆ, ਪਰ ਜਿਹੜੀ ਇਹ ਲਾਈਨਿੰਗ ਹੈਗੀ ਆ ਇਹਦੇ ਵਿੱਚ ਆਪਾਂ ਵੱਧ ਨਹੀਂ ਰੱਖਣਾ ਹੈਗਾ ਬਿਲਕੁਲ ਵੀ, ਕਿਉਂਕਿ ਇਹ ਲਾਈਨਿੰਗ ਨੇ ਸ਼ਰਿੰਕ ਨਹੀਂ ਹੋਣਾ ਹੈਗਾ, ਕੁਝ ਨਹੀਂ ਹੋਣਾ, ਇਹ ਜਿਵੇਂ ਆਪਾਂ ਇਹਨੂੰ ਲਗਾ ਦੇਵਾਂਗੇ ਇਹ ਉਵੇਂ ਹੀ ਰਹੂਗੀ ਲਾਈਨਿੰਗ, ਠੀਕ ਹੈ। ਦੂਸਰਾ ਕਾਰਨ ਇਹਦਾ ਇਹ ਆ ਵੀ ਦੇਖੋ ਇਹ ਕੱਪੜਾ ਜਿਹੜਾ ਹੈਗਾ ਇਹ ਟਰਾਂਸਪੇਰੈਂਟ ਆ ਹਨਾ, ਜਦੋਂ ਆਪਾਂ ਇਹਦੇ ਨੀਚੇ ਵੱਧ ਰੱਖ ਦਵਾਂਗੇ ਨਾ ਲਾਈਨਿੰਗ ਤਾਂ ਜਿਹੜਾ ਕੱਪੜਾ ਹੈਗਾ ਉਹ ਵੱਧ ਰੱਖਿਆ ਹੋਇਆ ਫਿਰ ਇਕੱਠਾ ਹੋ ਕੇ ਦਿਖੂਗਾ ਇਹਦੇ ਵਿੱਚ ਦੀ। ਮਤਲਬ ਕਿ ਜਿਹੜਾ ਜਦੋਂ ਆਪਾਂ ਨੀਚੇ ਵਾਲੇ ਕੱਪੜੇ ਦੇ ਵਿੱਚ ਜ਼ਿਆਦਾ ਢਿੱਲ ਪਾ ਦੇਵਾਂਗੇ ਨਾ ਫਿਰ ਫਿਰ ਉਹ ਕੀ ਹੈ ਏਦਾਂ ਵੱਟ ਵੱਟ ਪਏ ਹੋਏ ਦਿਖਣਗੇ ਕੱਪੜੇ ਦੇ ਵਿੱਚ, ਕਿਉਂਕਿ ਇਹ ਕੱਪੜਾ ਟਰਾਂਸਪੇਰੈਂਟ ਆ, ਇਸ ਕਰਕੇ ਆਪਾਂ ਇਹਦੇ ਵਿੱਚ ਵੱਧ ਨਹੀਂ ਰੱਖਾਂਗੇ। ਐਂਡ ਤੇ ਆ ਕੇ ਆਪਾਂ ਕਿਵੇਂ ਕਟਿੰਗ ਕਰਨੀ ਆ ਸਹੀ ਤਰੀਕੇ ਨਾਲ ਉਹ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਹੈਗੀ। ਰੱਖਣੀ ਜ਼ਰੂਰ ਆ ਆਪਾਂ ਲਾਈਨਿੰਗ, ਢਿੱਲ ਜ਼ਰੂਰ ਦੇਣੀ ਆ, ਪਰ ਆਪਾਂ ਇੰਨੀ ਢਿੱਲ ਨਹੀਂ ਦੇਣੀ ਹੈਗੀ ਜਿਵੇਂ ਕਿ ਅੱਧੇ ਇੰਚ ਦੀ ਹਨਾ, ਕਿਉਂਕਿ ਦੇਖੋ ਕਾਟਨ ਦੀ ਲਾਈਨਿੰਗ ਹੈਗੀ ਉਹ ਆਪਾਂ ਤਾਂ ਢਿੱਲ ਦਿੰਨੇ ਹੁੰਨੇ ਆ ਉਹਦੇ ਵਿੱਚ ਤਾਂ ਕਿ ਧੋਣ ਤੋਂ ਬਾਅਦ ਜੇ ਉਹ ਸ਼ਰਿੰਕ ਵੀ ਹੋ ਜਾਵੇ ਤਾਂ ਕੋਈ ਆਪਣੇ ਸੂਟ ਦੀ ਫਿਟਿੰਗ ਨਾ ਖਰਾਬ ਹੋਵੇ। ਹੁਣ ਇਹ ਟਾਫਟੇ ਦੀ ਲਾਈਨਿੰਗ ਹੈ, ਇਹਦੇ ਵਿੱਚ ਕੋਈ ਸ਼ਰਿੰਕ ਨਹੀਂ ਹੋਣਾ ਹੈਗਾ ਕੱਪੜਾ, ਇਸੇ ਲਈ ਆਪਾਂ ਨੂੰ ਵੱਧ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਆਪਾਂ ਵੱਧ ਰੱਖਾਂਗੇ ਨਾ ਤਾਂ ਕੱਪੜਾ ਟਰਾਂਸਪੇਰੈਂਟ ਹੋਣ ਕਰਕੇ ਨਾ ਨੀਚੇ ਫਿਰ ਉਹਦੇ ਵੱਟ ਜੇ ਬਣ ਜਾਣਗੇ, ਠੀਕ ਆ। ਜਿਵੇਂ ਆਪਾਂ ਕਾਟਨ ਦੀ ਲਾਈਨਿੰਗ ਵਾਲੇ ਸੂਟ ਦੇ ਵਿੱਚ ਅੱਧੇ ਇੰਚ ਦੀ ਢਿੱਲ ਦਿੰਨੇ ਆ, ਆਪਾਂ ਇਹਦੇ ਚ ਢਿੱਲ ਜ਼ਰੂਰ ਦੇਣੀ ਆ, ਬਿਲਕੁਲ ਮਾਈਨਰ ਜਿਹੀ ਢਿੱਲ ਦੇਣੀ ਆ। ਉਹ ਕਿੱਦਾਂ ਦੇਣੀ ਆ ਉਹ ਮੈਂ ਤੁਹਾਨੂੰ ਐਂਡ ਤੇ ਦੱਸੂਗੀ, ਠੀਕ ਆ। ਜਦੋਂ ਆਪਾਂ ਸਾਰੇ ਸੂਟ ਦੀ ਕਟਿੰਗ ਹੋ ਗਈ ਨਾ, ਆਪਾਂ ਐਂਡ ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਢਿੱਲ ਦੇਣੀ ਹੁੰਦੀ ਹੈਗੀ। ਇਹ ਸੂਟ ਹੈਗਾ, ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਹੈਗੀ ਆ ਜੀ ਉੱਨੀ ਇੰਚ, ਕਮਰ ਤੋਂ ਹੈਗੀ ਆ ਸੋਲਾਂ ਇੰਚ ਔਰ ਹਿੱਪ ਤੋਂ ਹੈਗੀ ਆ ਵੀਹ ਇੰਚ, ਠੀਕ ਹੈ। ਤੇ ਇਹਨਾਂ ਦੀ ਲੈਂਥ ਜਿਹੜੀ ਹੈਗੀ ਆ ਉਹ ਹੈਗੀ ਆ ਚਾਲੀ ਇੰਚ ਤਿਆਰ, ਚਾਲੀ ਇੰਚ ਤਿਆਰ ਹੈ ਇਹਨਾਂ ਦੀ ਸ਼ਰਟ ਦੀ ਲੈਂਥ। ਤੇ ਆਪਾਂ ਇਹਨਾਂ ਦੇ ਘੇਰੇ ਦੇ ਉੱਪਰ ਵਰਕ ਹੋਇਆ ਹੋਇਆਗਾ, ਇਸੇ ਲਈ ਆਪਾਂ ਇੱਕ ਇੰਚ ਸਿਰਫ ਵੱਧ ਲਿਆ ਕੱਪੜਾ, ਠੀਕ ਆ। ਜਿਵੇਂ ਹੁਣ ਚਾਲੀ ਇੰਚ ਇਹਨਾਂ ਦੀ ਰੈਡੀ ਰੱਖਣੀ ਆ ਆਪਾਂ ਲੈਂਥ, ਨੀਚੇ ਕੱਟ ਵਰਕ ਹੋਣ ਕਰਕੇ ਆਪਾਂ ਇੱਕ ਇੰਚ ਵੱਧ ਲੈ ਲਿਆ, ਕਿਉਂਕਿ ਅੱਧਾ ਇੰਚ ਆਪਣੀ ਆ ਬੱਖੀਆਂ ਵਾਲੀ ਜਿਹੜੀ ਸਿਲਾਈ ਹੁੰਦੀ ਆ ਉਹ ਲੈ ਜੂਗੀ ਤੇ ਅੱਧਾ ਇੰਚ ਜਿਹੜਾ ਹੈਗਾ ਉਹ ਮੋਢੇ ਵਾਲੀ ਸਿਲਾਈ ਦੇ ਵਿੱਚ ਚਲਾ ਜਾਊਗਾ। ਇਸੇ ਲਈ ਜੇ ਤੁਹਾਡੇ ਏਦਾਂ ਬਾਰਡਰ ਬਣਿਆ ਹੋਵੇ ਨਾ, ਤੁਸੀਂ ਇੱਕ ਇੰਚ ਹੀ ਵੱਧ ਰੱਖਿਆ ਕਰੋ, ਲੈਂਥ ਜਿੰਨੀ ਵੀ ਤੁਹਾਨੂੰ ਚਾਹੀਦੀ ਹੁੰਦੀ ਆ ਫਿਰ ਉਹ ਪੂਰੀ ਆ ਜਾਂਦੀ ਹੁੰਦੀ ਆ, ਠੀਕ ਹੈ।
ਤੇ ਇਹਨਾਂ ਦਾ ਘੇਰਾ ਹੈਗਾ ਜੀ ਵੀਹ ਇੰਚ ਤੇ ਆਪਾਂ ਨਾ ਤੇਈ ਇੰਚ ਜਿਹੜਾ ਕੱਪੜਾ ਹੈਗਾ ਇਦਾਂ ਉਤਾਰ ਲਿਆ ਆ, ਪੂਰਾ ਤੇਈ ਇੰਚ ਬਣਦਾ ਫੋਲਡ ਕਰਕੇ ਸਾਢੇ ਗਿਆਰਾਂ ਇੰਚ, ਠੀਕ ਹੈ। ਹੁਣ ਸਾਢੇ ਗਿਆਰਾਂ ਹੀ ਆਪਾਂ ਸੂਟ ਦਾ ਕੱਪੜਾ ਉਤਾਰਿਆ ਫੋਲਡ ਕਰਕੇ, ਸਾਢੇ ਗਿਆਰਾਂ ਹੀ ਆਪਾਂ ਲਾਈਨਿੰਗ ਦਾ ਕੱਪੜਾ ਉਤਾਰਿਆ, ਠੀਕ ਹੈ। ਮਤਲਬ ਕਿ ਆਪਾਂ ਕੋਈ ਵੱਧ ਨਹੀਂ ਲਿਆ ਕੱਪੜਾ, ਜਿੰਨੀ ਆਪਾਂ ਲਾਈਨਿੰਗ ਲਈ ਆ ਉਨਾ ਹੀ ਆਪਾਂ ਸੂਟ ਦਾ ਕੱਪੜਾ ਲਿਆ ਫੋਲਡ ਕਰਕੇ, ਠੀਕ ਹੈ। ਜਦੋਂ ਕਿ ਆਪਾਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਅੱਧਾ ਅੱਧਾ ਇੰਚ ਵੱਧ ਰੱਖਦੇ ਹੁੰਦੇ ਆ ਲਾਈਨਿੰਗ, ਹਨਾ। ਤੇ ਆਪਾਂ ਇਹਦੀ ਕਰੀਜ ਜਿਹੜੀ ਹੈਗੀ ਆ ਉਹ ਜ਼ਰੂਰ ਬਣਾਉਣੀ ਆ ਚੰਗੀ ਤਰ੍ਹਾਂ। ਕਰੀਜ ਜਿਹੜੀ ਹੈਗੀ ਆ ਉਹ ਲਾਈਨਿੰਗ ਵਾਲੇ ਸੂਟ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਕਿਉਂਕਿ ਆਪਾਂ ਸੈਂਟਰ ਮੰਨ ਕੇ ਹੀ ਫਿਰ ਉਹ ਤੇ ਸਿਲਾਈ ਲਗਾਉਣੇ ਹੁੰਦੇ ਆਗੇ ਤੇ ਉਸ ਤੋਂ ਬਾਅਦ ਹੀ ਉਹਦੀ ਜਿਹੜੀ ਸਟਿਚਿੰਗ ਹੁੰਦੀ ਆ ਫਿਰ ਸਹੀ ਤਰੀਕੇ ਨਾਲ ਹੁੰਦੀ ਆ। ਤੇ ਕੱਪੜੇ ਜਿਹੜੇ ਹੈਗੇ ਨੇ ਆਪਾਂ ਏਦਾਂ ਇੱਕ ਦੂਸਰੇ ਦੇ ਉੱਪਰ ਜਿਹੜੇ ਹੈਗੇ ਰੱਖ ਲੈਣੇ ਨੇ, ਠੀਕ ਹੈ। ਆ ਆਪਣਾ ਬੈਕ ਵਾਲਾ ਪੱਲਾ ਹੋ ਗਿਆ, ਇਹ ਆਪਾਂ ਫੋਲਡ ਕਰਕੇ ਸਾਢੇ ਗਿਆਰਾਂ ਇੰਚ ਉਤਾਰੇ ਆ ਤੇ ਉਹਦੇ ਉੱਪਰ ਆਪਾਂ ਮੂਹਰਲਾ ਪੱਲਾ ਸੈੱਟ ਕਰਕੇ ਰੱਖ ਲੈਣਾ। ਹੁਣ ਦੇਖੋ ਮੈਂ ਚਾਰੇ ਜਿਹੜੇ ਕੱਪੜੇ ਹੈਗੇ ਨੇ ਉਹਨਾਂ ਨੂੰ ਸੈੱਟ ਕਰਕੇ ਰੱਖ ਲਿਆ ਇੱਕ ਦੂਸਰੇ ਦੇ ਉੱਪਰ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਵੱਧ ਕੁਝ ਨਹੀਂ ਲਿਆ, ਕਿਉਂਕਿ ਆਪਾਂ ਉੱਦਾਂ ਤੁਹਾਨੂੰ cotton ਦੀ ਲਾਈਨਿੰਗ ਵਾਲਾ ਜਿਹੜਾ ਸੂਟ ਹੁੰਦਾ ਉਹਦੇ ਵਿੱਚ ਏਦਾਂ ਫੋਲਡ ਕਰਕੇ ਵੱਧ ਕਰਨਾ ਦੱਸਦੀ ਹੁੰਦੀ ਆ ਨਾ ਮੈਂ, ਇਹਦੇ ਵਿੱਚ ਆਪਾਂ ਕੁਝ ਨਹੀਂ ਲਿਆ, ਬਿਲਕੁਲ ਆਪਾਂ ਪੱਲੇ ਨਾਲ ਪੱਲਾ ਜੋੜ ਕੇ ਜਿਹੜਾ ਹੈਗਾ ਏਦਾਂ ਬਰਾਬਰ ਕਰਕੇ ਚਾਰੋਂ ਪੱਲੇ ਰੱਖ ਲਏ ਨੇ, ਕੁਝ ਆਪਾਂ ਇਹਦੇ ਵਿੱਚ ਵੱਧ ਘੱਟ ਨਹੀਂ ਕੀਤਾ ਹੈਗਾ, ਠੀਕ ਹੈ। ਉਹ ਮੈਂ ਤੁਹਾਨੂੰ ਐਂਡ ਤੇ ਦੱਸਦੀ ਆ ਵੀ ਆਪਾਂ ਇਹਦੀ ਸੈਟਿੰਗ ਜਿਹੜੀ ਹੈਗੀ ਉਹ ਕਿਵੇਂ ਕਰਨੀ ਹੁੰਦੀ ਆ, ਠੀਕ ਹੈ ਜੀ। ਦੇਖੋ ਇਹਨਾਂ ਦਾ ਤੀਰਾ ਰੱਖਾਂਗੇ ਆਪਾਂ ਸੱਤ ਇੰਚ, ਠੀਕ ਹੈ ਜੀ, ਕਿਉਂਕਿ ਜਿਹੜਾ ਤੀਰਾ ਹੁੰਦਾ ਉਹ ਬੈਕ ਗਲੇ ਦੇ ਹਿਸਾਬ ਨਾਲ ਹੀ ਰੱਖਿਆ ਜਾਂਦਾ ਹੁੰਦਾ। ਬੈਕ ਗਲਾ ਜਿਹੜਾ ਹੈਗਾ ਇਹਨਾਂ ਦਾ ਸਿਰਫ ਮਤਲਬ ਚਾਰ ਇੰਚ ਤੇ ਕਟਿੰਗ ਕਰੂੰਗੀ, ਤਿੰਨ ਇੰਚ ਰੈਡੀ ਰਹੂਗਾ, ਮਤਲਬ ਕਿ ਕਾਫੀ ਛੋਟਾ ਇਹਨਾਂ ਦਾ ਗਲਾ, ਤਿੰਨ ਇੰਚ ਆ ਬੈਕ ਵਾਲਾ ਗਲਾ, ਠੀਕ ਹੈ। ਇਸ ਲਈ ਮੈਂ ਇਹਨਾਂ ਦਾ ਤੀਰਾ ਰੱਖੂੰਗੀ ਸੱਤ ਇੰਚ। ਜਿੰਨਾ ਇਹਨਾਂ ਦਾ ਤੀਰਾ ਹੈਗਾ ਮੈਂ ਨਾਪਿਆ ਸੀ ਉਸ ਹਿਸਾਬ ਨਾਲ ਇਹਨਾਂ ਦਾ ਸੱਤ ਹੀ ਬਣਦਾ, ਠੀਕ ਹੈ। ਤੇ ਇੱਥੇ ਆਪਾਂ ਸੱਤ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਤੇ ਆਪਾਂ ਇਹਨਾਂ ਦਾ ਮੋਢਾ ਵੀ ਰੱਖਾਂਗੇ ਸੱਤ ਇੰਚ, ਠੀਕ ਹੈ। ਤੇ ਆਪਾਂ ਇਹਨਾਂ ਦੀ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ ਸਾਢੇ ਚੌਦਾਂ ਇੰਚ ਤੇ, ਤੇ ਹਿੱਪ ਦੀ ਨਿਸ਼ਾਨੀ ਲਗਾਵਾਂਗੇ ਇਹਨਾਂ ਦੀ ਸਾਢੇ ਬਾਈ ਇੰਚ ਤੇ, ਠੀਕ ਹੈ। ਮੈਂ ਜਿਹੜੀ ਹਿੱਪ ਦੀ ਨਿਸ਼ਾਨੀ ਹੁੰਦੀ ਆ ਉਹ ਬਿਲਕੁਲ ਉੱਪਰੋਂ ਨਾਪਦੀ ਹੁੰਦੀ ਆਗੀ, ਇੱਥੋਂ ਮੈਂ ਸਾਢੇ ਬਾਈ ਇੰਚ ਤੇ ਰੱਖਤੀ ਆ। ਇਹ ਤੁਹਾਡੇ ਤੁਹਾਡੀ ਚੋਇਸ ਆ ਵੀ ਤੁਸੀਂ ਅੱਧਾ ਇੰਚ ਵੱਧ ਘੱਟ ਕਰ ਸਕਦੇ ਹੁੰਦੇ ਹੋ, ਠੀਕ ਆ, ਉਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ ਹੈਗਾ। ਆਹ ਸੱਤ ਇੰਚ ਦਾ ਨਿਸ਼ਾਨ ਲਗਾਇਆ ਨਾ, ਉਹਦੇ ਸਾਹਮਣੇ ਆਪਾਂ ਪਹਿਲਾਂ ਇੱਕ ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਫਿਰ ਇਹਨੂੰ ਅੱਧਾ ਇੰਚ ਘਟਾ ਦੇਵਾਂਗੇ, ਸਾਢੇ ਛੇ ਤੇ ਕਰ ਲਵਾਂਗੇ। ਇਹ ਘਟਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਹਰੇਕ ਨਾਪ ਦੇ ਵਿੱਚ, ਕਿਉਂਕਿ ਇੱਥੋਂ ਹੀ ਆਪਣੀ ਜਿਹੜੀ ਕਾਟ ਹੁੰਦੀ ਹੈਗੀ ਮੋਢੇ ਦੀ ਉਹ ਪੈਂਦੀ ਹੁੰਦੀ ਆ, ਠੀਕ ਹੈ। ਪਹਿਲਾਂ ਆਹ ਵਾਲੇ ਸੱਤ ਵਾਲੇ ਨਿਸ਼ਾਨ ਨੂੰ ਸੱਤ ਵਾਲੇ ਨਿਸ਼ਾਨ ਨਾਲ ਮਿਲਾ ਲੈਣਾ ਆਪਾਂ, ਫਿਰ ਜਿਹੜਾ ਆਹ ਵਾਲਾ ਨਿਸ਼ਾਨ ਹੈ ਇਹਨੂੰ ਇੱਥੋਂ ਹੀ ਇੰਚੀ ਟੇਪ ਚੱਕ ਕੇ ਆਪਾਂ ਏਦਾਂ ਟੇਢਾ ਕਰ ਦੇਣਾ, ਠੀਕ ਹੈ। ਹੁਣ ਇਹਨਾਂ ਦੀ ਫਿਟਿੰਗ ਹੈਗੀ ਆ ਬ੍ਰੈਸਟ ਤੋਂ ਉੱਨੀ ਇੰਚ ਤੇ ਆਪਾਂ ਲਗਾਵਾਂਗੇ ਸਾਢੇ ਨੌ ਇੰਚ ਤੇ ਨਿਸ਼ਾਨ, ਠੀਕ ਹੈ। ਤੇ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਆ ਜੀ ਸੋਲਾਂ ਇੰਚ ਤੇ ਆਪਾਂ ਅੱਠ ਇੰਚ ਤੇ ਲਗਾਵਾਂਗੇ। ਇਹਨਾਂ ਦੇ ਪਲੇਟਸ ਪੈਣੀਆਂ ਨਹੀਂ ਹੈਗੀਆਂ। ਜੇ ਤੁਹਾਡੀ ਪਲੇਟਾਂ ਵਾਲੀ ਕੁੜਤੀ ਆ ਤਾਂ ਤੁਸੀਂ ਸੋਲਾਂ ਦੀ ਜਗ੍ਹਾ ਸਤਾਰਾਂ ਤੇ ਨਿਸ਼ਾਨ ਲਗਾਓ, ਮਤਲਬ ਕਿ ਅੱਠ ਦੀ ਜਗ੍ਹਾ ਸਾਢੇ ਅੱਠ ਤੇ ਨਿਸ਼ਾਨ ਲਗਾਓ, ਠੀਕ ਹੈ। ਫਿਰ ਆਪਾਂ ਇੱਕ ਇੰਚ ਵੱਧ ਰੱਖਣਾ ਹੁੰਦਾਗਾ ਫੋਲਡਿੰਗ ਦੇ ਵਿੱਚ, ਮਤਲਬ ਅੱਧਾ ਇੰਚ, ਠੀਕ ਹੈ। ਤੇ ਇਹਨਾਂ ਦੀ ਹਿੱਪ ਤੋਂ ਫਿਟਿੰਗ ਹੈਗੀ ਹੈ ਜੀ ਵੀਹ ਇੰਚ ਤੇ ਆਪਾਂ ਦਸ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਹੁਣ ਜਿਹੜਾ ਆਹ ਵਾਲਾ ਨਿਸ਼ਾਨ ਆ, ਇਹਨੂੰ ਆਪਾਂ ਤਿੰਨ ਇੰਚ ਨੀਚੇ ਇੱਕ ਨਿਸ਼ਾਨ ਹੋਰ ਲਗਾਵਾਂਗੇ। ਇਹਨੂੰ ਬਿਲਕੁਲ ਏਦਾਂ ਆਹ ਨਿਸ਼ਾਨ ਨੂੰ ਸਿੱਧਾ ਕਰ ਦੇਵਾਂਗੇ ਤਿੰਨ ਇੰਚ ਤੇ, ਠੀਕ ਆ। ਹੁਣ ਜਿਹੜੀ ਕਮਰ ਦੀ ਫਿਟਿੰਗ ਹੈਗੀ ਆ, ਉਹ ਆਪਾਂ ਇੱਥੋਂ ਨਹੀਂ ਦੇਣੀ ਹੈਗੀ ਸਿੱਧੀ ਏਦਾਂ ਕਰਕੇ, ਕਿਉਂਕਿ ਫਿਰ ਆਹ ਜਿਹੜਾ ਕੱਪੜਾ ਹੁੰਦਾ ਨਾ, ਇਹ ਜ਼ਿਆਦਾ ਆ ਜਾਂਦਾ ਵਿੱਚ, ਫਿਰ ਜਿਹੜੀ ਤੁਹਾਡੀ ਫਿਟਿੰਗ ਹੈਗੀ ਉਹ ਦਬਣ ਲੱਗ ਜਾਂਦੀ ਆ। ਇਸੇ ਲਈ ਦੇਖੋ, ਜਦੋਂ ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ ਨਾ, ਫਿਰ ਇਹ ਏਦਾਂ ਨਿਸ਼ਾਨ ਲੱਗੂਗਾ, ਪਰ ਜੇ ਆਪਾਂ ਇੱਥੋਂ ਲਗਾਵਾਂਗੇ ਤਾਂ ਇਹ ਨਿਸ਼ਾਨ ਜਿਹੜਾ ਹੈਗਾ ਥੋੜਾ ਜਿਹਾ ਆਪਾਂ ਨੂੰ ਕੱਪੜਾ ਹੋਰ ਮਿਲ ਜੂਗਾ, ਮਤਲਬ ਫਿਟਿੰਗ ਜਿਹੜੀ ਹੈਗੀ ਉਹ ਆਪਣੇ ਬਾਹਰ ਨੂੰ ਆ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਹੁਣ ਜਿਹੜਾ ਆਹ ਨਿਸ਼ਾਨ ਹੈਗਾ, ਆਹ ਵਾਲੇ ਨਿਸ਼ਾਨ ਨੂੰ ਏਦਾਂ ਥੋੜਾ ਤੁਸੀਂ ਜਿਹੜਾ ਆਹ ਗੋਜਾ ਜਿਹਾ ਹੈਗਾ ਨਾ, ਬਸ ਇਹਨੂੰ ਕੱਢ ਦੇਵਾਂਗੇ ਆਪਾਂ। ਇੱਥੋਂ ਜਿਹੜੀ ਫਿਟਿੰਗ ਹੈਗੀ ਉਹ ਆਪਾਂ ਨੂੰ ਥੋੜੀ ਜਿਹੀ ਹੋਰ ਖੁੱਲ ਜੂਗੀ। ਆਹ ਗੋਜਾ ਜਿਹਾ ਕੱਢ ਦੋ ਬਸ ਏਦਾਂ ਸਿੱਧਾ ਕਰਕੇ, ਠੀਕ ਹੈ। ਤੇ ਇੱਥੋਂ ਆਪਾਂ ਥੋੜਾ ਜਿਹਾ ਹੋਰ ਘਟਾ ਦੇਵਾਂਗੇ, ਮਤਲਬ ਕਿ ਇੱਥੋਂ ਪੈਰ ਪੈਰ ਦਾ ਜਿਹੜਾ ਹੈਗਾ ਤੁਸੀਂ ਘਟਾ ਦੇਣਾਗਾ, ਠੀਕ ਆ। ਸਿਰਫ ਜਿਵੇਂ ਹੁਣ ਮੰਨ ਲਓ ਇਹ ਉੱਨੀ ਇੰਚ ਸੀਗਾ ਤਾਂ ਆਪਾਂ ਕੀ ਕਰਨਾਗਾ, ਆਪਾਂ ਸਾਢੇ ਕੁ ਅਠਾਰਾਂ ਤੇ ਇਹਨੂੰ ਕਰ ਦੇਣਾ, ਠੀਕ ਆ। ਇਹਦੇ ਨਾਲ ਕੁਛ ਨਹੀਂ ਹੁੰਦਾ ਹੈਗਾ, ਇੱਥੋਂ ਤੁਹਾਡੀ ਫਿਟਿੰਗ ਨਹੀਂ ਘਟਦੀ ਹੁੰਦੀ ਹੈਗੀ, ਕਿਉਂਕਿ ਸਿਰਫ ਆਪਾਂ ਬਸ ਆਹ ਗੋਜਾ ਜਿਹਾ ਹੀ ਕੱਢਣਾ ਹੁੰਦਾ ਇੱਥੋਂ ਅੱਧੇ ਇੰਚ ਦਾ ਜਿਹੜਾ ਆਪਣੇ ਅੰਡਰ ਆਰਮਸ ਦੇ ਨੀਚੇ ਪੈ ਜਾਂਦਾ ਹੁੰਦਾ ਨਾ, ਉਹ ਵਲ ਜੇ ਕੱਢਣੇ ਹੁੰਦੇ ਨੇ ਬਸ, ਉੱਦਾਂ ਆਪਾਂ ਫਿਟਿੰਗ ਨਹੀਂ ਘਟਾਉਣੀ ਹੁੰਦੀ ਹੈਗੀ, ਠੀਕ ਹੈ ਇਹਦੀ। ਤੇ ਹੁਣ ਆਪਾਂ ਹੈਗਾ ਮੂਹਰਲੇ ਜਿਹੜਾ ਆਪਣਾ ਮੋਢਾ ਹੈਗਾ ਉਹਦਾ ਪੌਣੇ ਇੰਚ ਤੇ ਕਾਟ ਪਾਵਾਂਗੇ। ਆਹ ਵਾਲਾ ਜਿਹੜਾ ਨਿਸ਼ਾਨ ਹੈਗਾ ਘਟਾ ਕੇ ਲਗਾਇਆ ਨਾ ਸਾਢੇ ਛੇ ਵਾਲਾ, ਉਹਨੂੰ ਆਪਾਂ ਪੌਣੇ ਇੰਚ ਤੇ ਏਦਾਂ ਕਰ ਦੇਵਾਂਗੇ। ਤੇ ਬੈਕ ਵਾਲਾ ਜਿਹੜਾ ਹੈਗਾ ਉਹਦਾ ਪੌਣੇ ਦੋ ਇੰਚ ਤੇ ਪਾਵਾਂਗੇ ਕਾਟ, ਠੀਕ ਹੈ। ਤੇ ਮੋਢੇ ਦਾ ਹਾਫ ਕਰ ਲਵਾਂਗੇ ਏਦਾਂ ਕਰਕੇ ਸਾਢੇ ਤਿੰਨ ਤੇ, ਤੇ ਇੱਥੋਂ ਇਹਦੀ ਗੁਲਾਈ ਏਦਾਂ ਪਾਵਾਂਗੇ। ਹੁਣ ਦੇਖੋ ਇਹਨਾਂ ਦਾ ਜਿਹੜਾ ਫਰੰਟ ਵਾਲਾ ਨੈਕ ਹੈਗਾ ਨਾ, ਉਹ ਪੰਜ ਸਾਢੇ ਪੰਜ ਇੰਚ ਤੱਕ ਹੈਗਾ। ਜੇ ਬੈਕ ਵਾਲੇ ਨੈਕ ਦੀ ਤਰ੍ਹਾਂ, ਜਿਵੇਂ ਬੈਕ ਵਾਲਾ ਨੈਕ ਜਿਹੜਾ ਹੈਗਾ ਤਿੰਨ ਇੰਚ ਹੈ ਇਹਨਾਂ ਦਾ, ਜੇ ਫਰੰਟ ਵਾਲਾ ਵੀ ਤਿੰਨ ਇੰਚ ਹੁੰਦਾ ਤਾਂ ਮੈਂ ਮੋਢਾ ਇਹਦੇ ਵਿੱਚ ਸਾਢੇ ਸੱਤ ਲੈਣਾ ਸੀਗਾ, ਕਿਉਂਕਿ ਫਿਰ ਜਦੋਂ ਗਲਾ ਘਟ ਜਾਂਦਾ ਨਾ, ਫਿਰ ਆਹ ਵਾਲੀ ਜਿਹੜੀ ਗੁਲਾਈ ਹੁੰਦੀ ਹੈਗੀ ਫਿਰ ਉਹ ਘੱਟ ਪੈਂਦੀ ਹੁੰਦੀ ਹੈਗੀ, ਠੀਕ ਹੈ। ਹੁਣ ਦੇਖੋ ਇਹਨਾਂ ਦਾ ਫਰੰਟ ਵਾਲਾ ਨੈਕ ਤਾਂ ਚਲੋ ਥੋੜਾ ਜਿਹਾ ਵੱਡਾ ਹੈਗਾ, ਸਾਢੇ ਪੰਜ ਛੇ ਤੱਕ ਹੈਗਾ, ਔਰ ਬੈਕ ਵਾਲਾ ਜਿਹੜਾ ਘੱਟ ਆ। ਮੈਂ ਤੀਰਾ ਜਿਹੜਾ ਹੈਗਾ ਉਹ ਥੋੜਾ ਜਿਹਾ ਵੱਧ ਰੱਖ ਲਿਆ, ਉੱਦਾਂ ਮੈਂ ਸਾਢੇ ਛੇ ਰੱਖਣਾ ਸੀਗਾ ਤੀਰਾ, ਜੇ ਇਹਨਾਂ ਦਾ ਗਲਾ ਜਿਹੜਾ ਹੈਗਾ ਪੰਜ ਛੇ ਇੰਚ ਤੱਕ ਹੁੰਦਾ ਹਨਾ, ਫਿਰ ਆਪਾਂ ਬੈਕ ਵਾਲਾ ਜਿਹੜਾ ਤੀਰਾ ਹੈਗਾ ਉਹ ਆਪਾਂ ਘੱਟ ਰੱਖਣਾ ਸੀਗਾ ਉਹਦੇ ਵਿੱਚ, ਮਤਲਬ ਸਾਢੇ ਛੇ ਰੱਖ ਲੈਂਦੇ ਫਿਰ ਆਪਾਂ। ਤੇ ਹੁਣ ਇਹਨਾਂ ਦਾ ਫਰੰਟ ਨੈਕ ਹੈਗਾ ਉਹ ਥੋੜਾ ਜਿਹਾ ਜ਼ਿਆਦਾ ਹੈਗਾ, ਇਸੇ ਲਈ ਮੈਂ ਮੋਢਾ ਜਿਹੜਾ ਹੈਗਾ ਉਹ ਵੱਧ ਨਹੀਂ ਰੱਖਿਆ। ਜੇ ਫਰੰਟ ਨੈਕ ਵੀ ਇਹਨਾਂ ਦਾ ਛੋਟਾ ਹੁੰਦਾ ਫਿਰ ਮੈਂ ਮੋਢਾ ਸਾਢੇ ਸੱਤ ਰੱਖਣਾ ਸੀ ਇਹਦੇ ਵਿੱਚ, ਬਸ ਤੁਸੀਂ ਇਹ ਧਿਆਨ ਰੱਖਿਓ, ਠੀਕ ਹੈ। ਹੁਣ ਮੈਂ ਫਰੰਟ ਵਾਲੇ ਪੱਲੇ ਦੀ ਪੌਣੇ ਇੰਚ ਤੇ ਪਾਈ ਆ ਔਰ ਬੈਕ ਵਾਲੇ ਦੀ ਪੌਣੇ ਦੋ ਇੰਚ ਤੇ ਪਾਈ।
ਠੀਕ ਹੈ। ਹੁਣ ਦੇਖੋ ਵੈਸੇ ਤੇ ਇੱਥੋਂ ਆਪਾਂ ਜਿਹੜਾ ਹਿੱਪ ਦਾ ਨਿਸ਼ਾਨ ਹੈਗਾ ਉਹਨੂੰ ਵੀ ਸਿੱਧਾ ਕਰ ਲਵਾਂਗੇ ਇਦਾਂ, ਠੀਕ ਹੈ। ਬਸ ਤੁਸੀਂ ਇਹ ਜ਼ਰੂਰ ਧਿਆਨ ਰੱਖਣਾ, ਜੇ ਤੁਹਾਡੇ ਸੂਟ ਦੇ ਵਿੱਚ ਪਲੇਟਾਂ ਨੇਗੀਆਂ ਤਾਂ ਤੁਸੀਂ ਜਿਹੜਾ ਹੈਗਾ ਉਹ ਮਤਲਬ ਇੱਕ ਇੰਚ ਵਧਾ ਕੇ ਨਿਸ਼ਾਨ ਲਗਾਉਣਾ ਹੁੰਦਾ, ਠੀਕ ਹੈ। ਜੇ ਇਹਨਾਂ ਦੇ ਸੂਟ ਵਿੱਚ ਪਲੇਟਾਂ ਪੈਣੀਆਂ ਹੁੰਦੀਆਂ ਤਾਂ ਆਪਾਂ ਕੀ ਕਰਨਾ ਸੀ, ਇਹਨਾਂ ਦੀ ਹਾਈਟ ਜਿਹੜੀ ਹੈਗੀ ਆ ਉਹ ਥੋੜੀ ਜਿਹੀ ਛੋਟੀ ਹੈਗੀ, ਇਸੇ ਲਈ ਮੈਂ ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਜਿਹੜੇ ਉੱਦਾਂ ਮੈਂ ਸਾਢੇ ਗਿਆਰਾਂ ਇੰਚ ਤੇ ਪਾਉਣੀ ਆ, ਇਸ ਲਈ ਮੈਂ ਇਹਨਾਂ ਦੇ ਗਿਆਰਾਂ ਇੰਚ ਤੇ ਪਾਉਂਗੀ, ਠੀਕ ਆ। ਤੁਸੀਂ ਥੋੜਾ ਜਿਹਾ ਹਾਈਟ ਦਾ ਵੀ ਹਿਸਾਬ ਰੱਖਿਆ ਕਰੋ, ਜੇ ਤੁਹਾਡੀ ਹਾਈਟ ਮਤਲਬ ਕਸਟਮਰ ਦਾ ਸੂਟ ਵੀ ਭਾਵੇਂ ਤੁਸੀਂ ਸਟਿਚ ਕਰ ਰਹੇ ਹੋ ਭਾਵੇਂ ਖੁਦ ਦਾ, ਜੇ ਤੁਹਾਡੀ ਹਾਈਟ ਛੋਟੀ ਆ ਤਾਂ ਤੁਸੀਂ ਅੱਧਾ ਇੰਚ ਜਿਹੜੀਆਂ ਪਲੋਈਆਂ ਹੈਗੀਆਂ ਨੇ ਉਹ ਉੱਪਰ ਨੀਚੇ ਕਰ ਸਕਦੇ ਹੁੰਦੇ ਹੋ, ਠੀਕ ਆ। ਹੁਣ ਇਹਨਾਂ ਦੀਆਂ ਮੈਂ ਗਿਆਰਾਂ ਇੰਚ ਤੇ ਹੀ ਪਾਉਂਦੀ ਜੇ ਮੈਂ ਇਹਨਾਂ ਦੇ ਪਲੇਟਸ ਪਾਉਂਦੀ, ਠੀਕ ਹੈ। ਹੁਣ ਗਿਆਰਾਂ ਇੰਚ ਤੇ ਇੱਦਾਂ ਤੇ ਗਿਆਰਾਂ ਇੰਚ ਇੱਥੋਂ ਨੀਚੇ ਨੂੰ ਪਾਉਂਦੀ ਪਲੇਟ ਤੇ ਇੱਥੋਂ ਆਪਾਂ ਸਾਢੇ ਤਿੰਨ ਹੀ ਪਾਉਂਦੇ, ਠੀਕ ਹੈ। ਜੇ ਆਪਾਂ ਨਾਪ ਵੱਡਾ ਹੋਵੇ ਤਾਂ ਆਪਾਂ ਚਾਰ ਦਾ ਵੀ ਗੈਪ ਦੇ ਸਕਦੇ ਆ। ਮੈਂ ਕਾਫੀ ਸੂਟਾਂ ਦੇ ਵਿੱਚ ਚਾਰ ਦਾ ਦਿੰਨੀ ਹੁੰਨੀ ਆ ਤੇ ਅੱਧਿਆਂ ਦੇ ਵਿੱਚ ਮੈਂ ਸਾਢੇ ਤਿੰਨ ਦਾ। ਹੁਣ ਇਹਨਾਂ ਦੇ ਮੈਂ ਸਾਢੇ ਤਿੰਨ ਦਾ ਦਿੰਦੀ ਫਿਰ ਗੈਪ, ਠੀਕ ਹੈ। ਤੇ ਪਲੇਟ ਜਿਹੜੀ ਹੈਗੀ ਇਹਨਾਂ ਦੀ ਹਾਈਟ ਛੋਟੀ ਹੋਣ ਕਰਕੇ ਸੱਤ ਇੰਚ ਹੀ ਰੱਖਦੀ ਮੈਂ। ਜੇ ਕੋਈ ਥੋੜਾ ਜਿਹਾ ਮਤਲਬ ਵਧੀਆ ਹੈਗੀ ਹਾਈਟ ਤਾਂ ਤੁਸੀਂ ਸਾਢੇ ਸੱਤ ਇੰਚ ਲੰਬੀ ਪਲੇਟ ਰੱਖ ਸਕਦੇ ਹੋ, ਠੀਕ ਹੈ। ਫਿਰ ਇਹਨਾਂ ਨੂੰ ਆਪਾਂ ਇੱਥੋਂ ਏਦਾਂ ਸਿੱਧਾ ਕਰ ਦਿੰਦੇ, ਠੀਕ ਹੈ ਜੀ। ਜੇ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਨੇ ਤਾਂ ਇੱਥੋਂ ਆਪਾਂ ਦੋ ਇੰਚ ਲੈਂਦੇ, ਆਹ ਵਾਲੀ ਜਿਹੜੀ ਪਲੇਟ ਹੈਗੀ ਆ ਦੋ ਇੰਚ ਦਾ ਨਿਸ਼ਾਨ ਲਗਾਉਂਦੇ ਇੱਧਰ, ਠੀਕ ਹੈ। ਤੇ ਆਹ ਦੋਨਾਂ ਪਲੇਟਾਂ ਦਾ ਸੈਂਟਰ ਕਰਕੇ ਨਾ ਇੱਥੋਂ ਆਪਾਂ ਦੋ ਇੰਚ ਦਾ ਹੀ ਨਿਸ਼ਾਨ ਲਗਾਉਂਦੇ, ਠੀਕ ਹੈ। ਆਹ ਵਾਲੀ ਪਲੇਟ ਨੂੰ ਆਹ ਮੋਢੇ ਵਾਲੀ ਸਿਲਾਈ ਨਾਲ ਸਿੱਧਾ ਕਰ ਦਿੰਦੇ ਇੱਦਾਂ, ਠੀਕ ਹੈ। ਤੇ ਆਹ ਵਾਲੀ ਪਲੇਟ ਜਿਹੜੀ ਹੈਗੀ ਆ, ਆਹ ਵਾਲਾ ਜਿਹੜਾ ਨਿਸ਼ਾਨ ਹੈਗਾ ਇਹਨੂੰ ਇਹਦੇ ਨਾਲ ਆਪਾਂ ਸਿੱਧਾ ਕਰ ਦੇਣਾ। ਇਹ ਪਲੇਟ ਨੂੰ ਆਪਾਂ ਆਹ ਨਿਸ਼ਾਨ ਦੇ ਵਿੱਚ ਦੀ ਨਹੀਂ ਕੱਢਣਾ ਹੁੰਦਾ, ਫਿਰ ਜਿਹੜੀ ਫਿਟਿੰਗ ਹੈਗੀ ਉਹ ਉੱਪਰ ਨੀਚੇ ਜ਼ਿਆਦਾ ਹੀ ਹੋ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਇਦਾਂ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਨੇ। ਤੇ ਜੇ ਤੁਸੀਂ ਦੂਸਰੇ ਪਾਸੇ ਪਲੇਟਾਂ ਦੇ ਨਿਸ਼ਾਨ ਲਗਾਉਣੇ ਹੁੰਦੇ ਨੇ ਨਾ ਤਾਂ ਫਿਰ ਬਸ ਆਹ ਚਾਕ ਜਿਹੜਾ ਹੈਗਾ ਉਹਨੂੰ ਫੋਲਡ ਕਰਕੇ ਦੂਸਰੇ ਪਾਸੇ ਫੋਲਡ ਕਰ ਲਿਆ ਕਰੋ ਤੇ ਚਾਕ ਜਿਹੜਾ ਹੁੰਦਾ ਉਹ ਝੜ ਜਾਂਦਾ ਹੁੰਦਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਪਹਿਲਾਂ ਆਪਾਂ ਬੈਕ ਵਾਲੇ ਮਤਲਬ ਬੈਕ ਵਾਲੇ ਮੋਢੇ ਦੀ ਕਟਿੰਗ ਕਰ ਰਹੇ ਹਾਂ, ਠੀਕ ਹੈ, ਇਹ ਵਾਲੇ ਨਿਸ਼ਾਨ ਤੋਂ।
ਬਸ ਆਪਾਂ ਇੱਥੋਂ ਕਟਿੰਗ ਕਰਨ ਵੇਲੇ ਇਹ ਧਿਆਨ ਰੱਖਣਾ ਵੀ ਆਪਣੇ ਜਿਹੜੇ ਚਾਰੇ ਪੱਲੇ ਹੈਗੇ ਨੇ ਉਹ ਬਿਲਕੁਲ ਬਰਾਬਰ ਕੱਟ ਹੋਣੇ ਚਾਹੀਦੇ ਨੇ, ਵੱਡੇ ਛੋਟੇ ਨਹੀਂ ਹੋਣੇ ਚਾਹੀਦੇ। ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਫਿਰ ਕੀ ਫਰਕ ਪਾਉਣਾ ਇਹ 'ਚ।
ਹੁਣ ਦੇਖੋ ਤੁਸੀਂ ਇੱਥੇ ਧਿਆਨ ਦੇਣਾ, ਹਜੇ ਮੈਂ ਜਿਹੜੀ ਬੈਕ ਫਰੰਟ ਵਾਲੇ ਪੱਲੇ ਦੀ ਕਾਟ ਹੈਗੀ ਆ ਨਾ ਉਹ ਪਾਈ ਨਹੀਂ ਹੈਗੀ। ਉਸ ਤੋਂ ਪਹਿਲਾਂ ਤੁਸੀਂ ਕੀ ਧਿਆਨ ਦੇਣਾ, ਟਾਫਟਾ ਦੀ ਲਾਈਨਿੰਗ ਜਦੋਂ ਆਪਾਂ ਲਗਾਉਂਦੇ ਆ, ਕਾਟਨ ਦੀ ਲਾਈਨਿੰਗ ਦੀ ਨਹੀਂ ਮੈਂ ਗੱਲ ਕਰ ਰਹੀ, ਜਦੋਂ ਆਪਾਂ ਟਾਫਟਾ ਦੀ ਲਾਈਨਿੰਗ ਲਗਾਉਣੇ ਆ ਨਾ ਵੀ ਆਪਾਂ ਢਿੱਲ ਜਿਹੜੀ ਹੈਗੀ ਉਹਦੇ ਵਿੱਚ ਅੱਧੇ ਅੱਧੇ ਇੰਚ ਦੀ ਨਹੀਂ ਦੇਣੀ ਹੈਗੀ, ਢਿੱਲ ਆਪਾਂ ਹਲਕੀ ਫੁਲਕੀ ਜ਼ਰੂਰ ਦੇਣੀ ਆ ਤਾਂ ਕਿ ਜਿਹੜਾ ਆਪਣਾ ਸੂਟ ਹੈਗਾ ਉਹ ਉਹਦੇ ਵਿੱਚ ਫਲਾਵਟ ਨਾ ਹੋਵੇ ਉੱਪਰ ਵਾਲੇ ਕੱਪੜੇ ਦੇ ਵਿੱਚ ਤੇ ਨੀਚੇ ਵਾਲਾ ਜਿਹੜਾ ਕੱਪੜਾ ਹੈਗਾ ਉਹਦੇ ਵਿੱਚ ਕਸਾਵ ਨਾ ਹੋਵੇ, ਠੀਕ ਆ। ਹੁਣ ਜਿਵੇਂ ਦੇਖੋ ਆਪਾਂ ਚਾਰੇ ਪੱਲੇ ਜਿਹੜੇ ਹੈਗੇ ਨੇ ਇਕੱਠੇ ਕਰਕੇ ਰੱਖ ਰੱਖੇ ਨੇ, ਕੀ ਕਰਨਾਗਾ, ਆਪਾਂ ਲਾਈਨਿੰਗ ਵਾਲਾ ਜਿਹੜਾ ਪੱਲਾ ਹੈਗਾ, ਦੇਖੋ ਇਹ ਬਿਲਕੁਲ ਬਰਾਬਰ ਨੇ ਨਾ ਪੱਲੇ ਆਪਣੇ, ਹਨਾ, ਬਿਲਕੁਲ ਬਰਾਬਰ ਕਟਿੰਗ ਕੀਤੀ ਆਪਾਂ ਇਹ ਪੱਲਿਆਂ ਦੀ। ਆਪਾਂ ਕੀ ਕਰਨਾ, ਲਾਈਨਿੰਗ ਵਾਲੇ ਪੱਲੇ ਜਿਹੜੇ ਹੈਗੇ ਨੇ ਉਹ ਦੋ ਆਪਾਂ ਚੱਕ ਲੈਣੇ ਨੇ ਉੱਪਰੋਂ। ਜਿਹੜਾ ਆਪਣਾ ਸਿਰਫ ਸੂਟ ਦਾ ਕੱਪੜਾ ਹੈਗਾ ਨਾ, ਉਹਦੇ ਵਿੱਚੋਂ ਆਪਾਂ ਹਲਕਾ ਹਲਕਾ ਕੱਪੜਾ ਜਿਹੜਾ ਹੈਗਾ ਉਹ ਸਾਈਡ ਤੋਂ ਉਤਾਰ ਦੇਣਾ। ਇਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸਦੀ ਆ ਵੀ ਕਿਉਂ ਉਤਾਰਨਾ ਇਹ। ਦੇਖੋ ਹੁਣ ਆਪਾਂ ਹੈਗਾ ਜਿਹੜਾ ਇੰਨਾ ਇੰਨਾ ਕੱਪੜਾ ਜਿਹੜਾ ਹੈਗਾ ਉਹ ਲਾਈਨਿੰਗ ਨਾਲੋਂ ਘੱਟ ਕਰਤਾ ਸੂਟ ਦੇ ਕੱਪੜੇ ਦਾ, ਠੀਕ ਹੈ। ਹੁਣ ਦੇਖੋ ਸੂਟ ਦਾ ਕੱਪੜਾ ਆਪਣਾ ਥੋੜਾ ਜਿਹਾ ਘੱਟ ਗਿਆ ਔਰ ਲਾਈਨਿੰਗ ਜਿਹੜੀ ਹੈਗੀ ਉਹ ਆਪਣੀ ਵੱਧ ਗਈ ਆ, ਬਸ ਇੰਨੀ ਕੁ ਢਿੱਲ ਰਹੂਗੀ। ਹੁਣ ਜਦੋਂ ਆਪਾਂ ਜੜਾਈ ਕਰਨੀ ਆ ਉਹ ਬਿਲਕੁਲ ਬਰਾਬਰ ਰੱਖ ਕੇ ਹੀ ਕਰਨੀ ਆ ਏਦਾਂ ਲਾਈਨਿੰਗ ਦੀ, ਠੀਕ ਹੈ। ਜਦੋਂ ਆਪਾਂ ਲਾਈਨਿੰਗ ਕੱਚੀ ਕਰਨੀ ਆ ਨਾ, ਬਿਲਕੁਲ ਏਦਾਂ ਆਪਾਂ ਬਰਾਬਰ ਰੱਖ ਕੇ ਹੀ ਕਰਨੀ ਆ। ਹੁਣ ਦੇਖੋ ਜਦੋਂ ਆਪਾਂ ਇਹਨੂੰ ਬਰਾਬਰ ਰੱਖ ਕੇ ਏਦਾਂ ਜੜਾਈ ਕਰਾਂਗੇ ਨਾ, ਤੇ ਹਲਕਾ ਫੁਲਕਾ ਜਿਹੜਾ ਕੱਪੜਾ ਹੈਗਾ ਉਹਦੇ ਵਿੱਚ ਥੋੜੀ ਜਿਹੀ ਢਿੱਲ ਬਣ ਜੂਗੀ ਫਿਰ, ਹਨਾ, ਕਿਉਂਕਿ ਹੁਣ ਲਾਈਨਿੰਗ ਆਪਣੀ ਥੋੜੀ ਜਿਹੀ ਵੱਧ ਹੋ ਗਈ ਨਾ, ਤੇ ਸੂਟ ਦਾ ਜਿਹੜਾ ਕੱਪੜਾ ਹੈਗਾ ਉਹ ਆਪਾਂ ਸਾਈਡਾਂ ਤੋਂ ਥੋੜਾ ਥੋੜਾ ਉਤਾਰਤਾ, ਇਸ ਲਈ ਉਹ ਘਟ ਗਿਆ। ਤੇ ਹੁਣ ਜਿਹੜੀ ਲਾਈਨਿੰਗ ਦੇ ਵਿੱਚ ਢਿੱਲ ਹੈਗੀ ਆ ਉਹ ਬਿਲਕੁਲ ਏਦਾਂ ਮਾਈਨਰ ਜਿਹੀ ਹੀ ਢਿੱਲ ਰਹਿ ਜੂਗੀ, ਠੀਕ ਆ। ਬਸ ਇਹਦੇ ਵਿੱਚ ਅੱਧਾ ਅੱਧਾ ਇੰਚ ਦੀ ਢਿੱਲ ਦੇਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਟਰਾਂਸਪੇਰੈਂਟ ਕੱਪੜਾ ਹੋਣ ਕਰਕੇ ਨਾ ਫਿਰ ਇਹ ਇਹਦੇ ਵਿੱਚ ਨਹੀਂ ਤਾਂ ਵੱਟ ਜੇ ਪਏ ਹੋਏ ਜਿਹੜੇ ਹੈਗੇ ਨੇ ਉਹ ਦਿਖਣਗੇ ਜੇ ਆਪਾਂ ਜ਼ਿਆਦਾ ਢਿੱਲ ਦੇਤੀ ਇਹਦੇ ਵਿੱਚ। ਤੁਸੀਂ ਉਮੀਦ ਕਰਦੇ ਤੁਸੀਂ ਸਮਝ ਗਏ ਹੋਵੋਗੇ ਵੀ ਆਪਾਂ ਟਾਫਟਾ ਦੀ ਜਿਹੜੀ ਲਾਈਨਿੰਗ ਹੈਗੀ ਉਹਦੀ ਕਟਿੰਗ ਕਿਵੇਂ ਕਰਨੀ ਹੈਗੀ। ਪਹਿਲਾਂ ਆਪਾਂ ਸਾਰੇ ਸੂਟ ਦੀ ਜਿਹੜੀ ਕਟਿੰਗ ਹੈਗੀ ਆ ਬਰਾਬਰ ਉੱਪਰ ਲਾਈਨਿੰਗ ਰੱਖ ਕੇ ਕਰ ਲਓ, ਬਰਾਬਰ ਤੇ ਰੱਖ ਕੇ ਲਾਈਨਿੰਗ, ਹਨਾ, ਚਾਰੇ ਪੱਲੇ ਬਿਲਕੁਲ ਬਰਾਬਰ ਕਰ ਲਓ। ਜਦੋਂ ਆਪਾਂ ਪੂਰੇ ਸੂਟ ਦੀ ਕਟਿੰਗ ਕਰ ਲਈ ਨਾ, ਚਾਰੋਂ ਪੱਲੇ ਬਰਾਬਰ ਕਰ ਲਏ, ਫਿਰ ਆਪਾਂ ਕੀ ਕਰਨਾ, ਸੂਟ ਦੇ ਜਿਹੜਾ ਕੱਪੜਾ ਹੈਗਾ ਉਹਨੂੰ ਆਪਾਂ ਹਲਕਾ ਹਲਕਾ ਆਪਾਂ ਉਤਾਰ ਦੇਣਾ। ਉਹਦੇ ਨਾਲ ਕੀ ਹੁੰਦਾ, ਸੂਟ ਦਾ ਕੱਪੜਾ ਥੋੜਾ ਜਿਹਾ ਘਟ ਜਾਂਦਾ ਹੁੰਦਾ, ਜਿਹੜਾ ਆਪਣਾ ਨੀਚੇ ਉੱਪਰ ਵਾਲੀ ਲਾਈਨਿੰਗ ਹੁੰਦੀ ਆ, ਸੌਰੀ ਨੀਚੇ ਵਾਲੀ ਲਾਈਨਿੰਗ ਹੁੰਦੀ ਆ ਨਾ, ਉਹਦੇ ਵਿੱਚ ਥੋੜੀ ਜਿਹੀ ਆਪਣੀ ਢਿੱਲ ਬਣ ਜਾਂਦੀ ਹੁੰਦੀ ਆ, ਜਿੰਨੀ ਕੁ ਆਪਾਂ ਨੂੰ ਚਾਹੀਦੀ ਹੁੰਦੀ ਆ, ਜ਼ਰੂਰਤ ਹੁੰਦੀ ਆ, ਠੀਕ ਹੈ। ਇਹਦੇ ਨਾਲ ਆਪਣੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਫਿਟਿੰਗ ਤਾਂ ਜਿਹੜੀ ਹੁਣ ਆਪਾਂ ਕੱਟ ਲਈ ਨਾ ਨੀਚੇ ਵਾਲੇ ਕੱਪੜੇ ਨੂੰ ਰੱਖ ਕੇ, ਹਨਾ, ਆਪਣੀ ਲਾਈਨਿੰਗ ਨੂੰ ਰੱਖ ਕੇ, ਬਸ ਹਲਕੀ ਹਲਕੀ ਜਿਹੜੀ ਲਾਈਨਿੰਗ ਆ ਉਹ ਵੱਧ ਵੱਧ ਹੋਣ ਕਰਕੇ ਉਹ ਉਹਦੇ 'ਚ ਥੋੜੀ ਜਿਹੀ ਢਿੱਲ ਬਣ ਜੂਗੀ, ਠੀਕ ਹੈ। ਹੁਣ ਆਪਾਂ ਜਿਹੜੇ ਪੱਲੇ ਹੈਗੇ ਨੇ, ਦੇਖੋ ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਕਾਟ ਪਾਉਣੀ ਆ ਨਾ ਹਜੇ, ਆ ਤੁਸੀਂ ਕਾਟ ਪਾਉਣ ਤੋਂ ਪਹਿਲਾਂ ਹੀ ਏਦਾਂ ਕਰਨਾ। ਹੁਣ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਵਾਂਗੇ, ਦਾ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਬਿਲਕੁਲ ਉੱਪਰ ਰੱਖ ਕੇ ਜੋੜ ਕੇ ਰੱਖ ਲੈਣੀ ਆ ਆਪਾਂ ਨੇ, ਬਿਲਕੁਲ ਬਰਾਬਰ ਰੱਖਣੀ ਹੈ ਤਾਂ ਕਿ ਕਾਟ ਜਿਹੜੀ ਹੈਗੀ ਆ ਬਿਲਕੁਲ ਸਹੀ ਪਵੇ, ਠੀਕ ਹੈ। ਤੇ ਆਪਾਂ ਹੁਣ ਜਿਹੜੇ ਪੱਲੇ ਹੈਗੇ ਨੇ ਉਹਨਾਂ ਨੂੰ ਥੋੜਾ ਜਿਹਾ ਡਾਊਨ ਕਰ ਦੇਣਾ, ਅੱਧਾ ਪੌਣਾ ਇੰਚ। ਇਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਫਰੰਟ ਨੈਕ ਹੁੰਦਾ ਨਾ ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ ਹੁੰਦਾ, ਠੀਕ ਹੈ। ਏਦਾਂ ਮੋਢਾ ਨਹੀਂ ਘਟਦਾ ਹੁੰਦਾ ਆਪਣਾ ਬਿਲਕੁਲ ਵੀ। ਤੇ ਹੁਣ ਆਪਾਂ ਜਿਹੜੇ ਬਾਹਾਂ ਹੈਗੀ ਨੇ ਉਹਨਾਂ ਦੀ ਕਟਿੰਗ ਕਰਾਂਗੇ। ਹੁਣ ਆਪਾਂ ਪਹਿਲਾਂ ਮੋਢਾ ਜਿਹੜਾ ਹੈਗਾ ਉਹਨੂੰ ਨਾਪ ਲਵਾਂਗੇ, ਉੱਪਰੋਂ ਆਪਾਂ ਜਿੰਨੀ ਕੁ ਸਿਲਾਈ ਲੱਗਣੀ ਆ ਉਨੀ ਕੁ ਛੱਡ ਦੋ, ਤੇ ਏਦਾਂ ਆਪਾਂ ਗੁਲਾਈ ਦੇ ਵਿੱਚ ਜਿਹੜਾ ਹੈਗਾ ਮੋਢਾ ਉਹ ਨਾਪਣਾ।
ਠੀਕ ਹੈ ਜੀ। ਹੁਣ ਆਪਣਾ ਮੋਢਾ ਆ ਰਿਹਾ ਹੈਗਾ ਅੱਠ ਇੰਚ, ਠੀਕ ਹੈ, ਗੁਲਾਈ ਦੇ ਵਿੱਚ ਨਾਪਣ ਤੇ ਅੱਠ ਇੰਚ ਆ ਰਿਹਾ। ਹੁਣ ਬਾਹਾਂ ਦੀ ਕਟਿੰਗ ਵੀ ਆਪਾਂ ਉਸੇ ਹਿਸਾਬ ਨਾਲ ਹੀ ਕਰਾਂਗੇ। ਤੇ ਹੁਣ ਜਿਹੜੀ ਫਿਟਿੰਗ ਦੀਆਂ ਨਿਸ਼ਾਨੀਆਂ ਨੇ ਉਹ ਆਪਾਂ ਏਦਾਂ ਦੂਸਰੇ ਪਾਸੇ ਝਾੜ ਕੇ ਲਗਾ ਸਕਦੇ ਹੁੰਨੇ ਆ। ਹੁਣ ਜਦੋਂ ਆਪਾਂ ਦੂਸਰੇ ਵਾਲੇ ਪਾਸੇ ਨਿਸ਼ਾਨ ਲਗਾਉਣੇ ਨੇ ਨਾ, ਆਪਾਂ ਏਦਾਂ ਪੱਲਾ ਜਿਹੜਾ ਹੈਗਾ ਉਹਦੇ ਉੱਪਰ ਫੋਲਡ ਕਰ ਦੇਣਾ ਤੇ ਏਦਾਂ ਆਪਾਂ ਇਹਦੇ ਉੱਪਰ ਝਾੜ ਦੇਣਾ, ਠੀਕ ਹੈ। ਤੇ ਇੱਥੋਂ ਆਪਾਂ ਇਹਨੂੰ ਡਾਰਕ ਕਰ ਲੈਣਾ ਫਿਰ, ਠੀਕ ਹੈ ਜੀ। ਤੇ ਹੁਣ ਆਪਾਂ ਬਾਹਾਂ ਦੀ ਜਿਹੜੀ ਕਟਿੰਗ ਹੈਗੀ ਉਹ ਕਰਦੇ ਹਾਂ। ਹੁਣ ਦੇਖੋ ਆਪਾਂ ਬਾਹਾਂ ਦੀ ਕਟਿੰਗ ਕਿਵੇਂ ਕਰਨੀ ਆ। ਹੁਣ ਦੇਖੋ ਇਸ ਸਾਈਡ ਤੋਂ ਜਿਹੜਾ ਕੱਪੜਾ ਹੈਗਾ ਉਹ ਉਤਰਿਆ ਹੋਇਆ ਆਪਣਾ। ਦੇਖੋ ਮੈਂ ਕੱਪੜੇ ਨੂੰ ਪਹਿਲਾਂ ਏਦਾਂ ਟੂ ਫੋਲਡ ਕਰ ਲਿਆ ਔਰ ਫਿਰ ਏਦਾਂ ਫੋਰ ਫੋਲਡ ਕਰ ਲਿਆ, ਠੀਕ ਹੈ। ਹੁਣ ਦੇਖੋ ਬਾਂਹ ਦੇ ਵਿੱਚ ਆਪਾਂ ਏਦਾਂ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਪਾ ਕੇ ਰੱਖ ਲਈ ਆ। ਏਦਾਂ ਤੁਹਾਡੀ ਕਾਟ ਜਿਹੜੀ ਹੈਗੀ ਨਾ ਬਿਲਕੁਲ ਸਹੀ ਪੈਂਦੀ ਹੁੰਦੀ ਹੈਗੀ, ਮਤਲਬ ਮੂਹਰਲੇ ਪੱਲਿਆਂ ਦੇ ਵਿੱਚ ਹੀ ਪੈਂਦੀ ਹੁੰਦੀ ਹੈ, ਨਹੀਂ ਤਾਂ ਕਾਟ ਪਾਉਣ ਦੇ ਵਿੱਚ ਥੋੜੀ ਜਿਹੀ ਗੜਬੜ ਹੋ ਜਾਂਦੀ ਹੈ ਕਈ ਵਾਰੀ। ਇਹ ਬਸ ਆ ਇੱਥੋਂ ਲੈ ਕੇ ਇੱਥੇ ਤੱਕ ਆਪਾਂ ਦਸ ਇੰਚ ਕੱਪੜਾ ਜਿਹੜਾ ਹੈਗਾ ਮੈਂ ਫੋਲਡ ਕਰ ਲਿਆ, ਬਾਕੀ ਜਿਹੜਾ ਕੱਪੜਾ ਹੈਗਾ ਉਹ ਮੈਂ ਕਿਸੇ ਹੋਰ ਚੀਜ਼ ਦੇ ਵਿੱਚ ਯੂਜ਼ ਕਰ ਲੂੰਗੀ, ਠੀਕ ਹੈ। ਪ੍ਰੈਸ ਜਿਹੜੀ ਹੈਗੀ ਆਪਾਂ ਜ਼ਰੂਰ ਲਾਉਣੀ ਹੁੰਦੀ ਹੈਗੀ। ਹੁਣ ਦੇਖੋ ਆਪਾਂ ਬਾਂਹ ਜਿੰਨੀ ਵੀ ਰੱਖਣੀ ਆ ਉਸ ਤੋਂ ਆਪਾਂ ਡੇਢ ਦੋ ਇੰਚ ਜਿਹੜਾ ਮਾਰਜਨ ਹੈਗਾ ਉਹ ਵੱਧ ਲੈ ਲੈਣਾ। ਇਹ ਇੰਨਾ ਕੁ ਮੈਂ ਮਾਰਜਨ ਰੱਖ ਲਿਆ, ਠੀਕ ਹੈ। ਤੇ ਪੰਦਰਾਂ ਇੰਚ ਮੈਂ ਬਾਂਹ ਜਿਹੜੀ ਹੈਗੀ ਆ ਉਹ ਰੈਡੀ ਰੱਖਣੀ ਆ। ਮਾਰਜਨ ਮੇਰਾ ਆ ਹੋ ਗਿਆ ਤੇ ਇੱਥੋਂ ਮੈਂ ਸਾਢੇ ਪੰਦਰਾਂ ਤੇ ਨਿਸ਼ਾਨ ਲਗਾ ਲੂੰਗੀ, ਠੀਕ ਹੈ ਜੀ। ਸਾਢੇ ਪੰਦਰਾਂ ਤੇ ਆਪਾਂ ਇਹਨੂੰ ਏਦਾਂ ਸਿੱਧਾ ਕਰ ਲਵਾਂਗੇ। ਤੇ ਹੁਣ ਇੱਥੋਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ ਕਾਟ ਦਾ, ਠੀਕ ਹੈ ਜੀ। ਇੱਥੇ ਤੱਕ ਹੈ ਮੇਰੀ ਬਾਂਹ ਸਾਰੀ, ਆਹ ਕੱਪੜਾ ਜਿਹੜਾ ਹੈਗਾ ਉਹ ਮੇਰਾ ਵਾਧੂ ਹੈ ਨੀਚੇ, ਠੀਕ ਹੈ। ਹੁਣ ਆਹ ਤਿੰਨ ਇੰਚ ਤੇ ਨਿਸ਼ਾਨ, ਕਾਟ ਦਾ ਜਿਹੜਾ ਨਿਸ਼ਾਨ ਹੁੰਦਾ ਹਰੇਕ ਸਾਈਜ਼ ਦੇ ਵਿੱਚ ਤਿੰਨ ਇੰਚ ਤੇ ਹੀ ਪੈਂਦਾ ਹੁੰਦਾ, ਠੀਕ ਹੈ। ਤੇ ਆਪਣਾ ਮੋਢਾ ਹੈਗਾ ਸੀਗਾ ਆਪਾਂ ਅੱਠ ਇੰਚ ਨਾਪਿਆ ਸੀ, ਆਪਾਂ ਇੱਥੇ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਵਾਂਗੇ ਸਾਢੇ ਸੱਤ ਇੰਚ ਤੇ, ਠੀਕ ਹੈ। ਕਿਉਂਕਿ ਜਦੋਂ ਆਪਾਂ ਇਹਨੂੰ ਤਿਕੋਨਾ ਕਰਾਂਗੇ ਇਹ ਅੱਠ ਹੀ ਹੋ ਜਾਊਗਾ, ਠੀਕ ਹੈ। ਇਸ ਲਈ ਆਪਾਂ ਅੱਧਾ ਇੰਚ ਘਟਾਉਣਾ ਹੁੰਦਾ ਇੱਥੋਂ। ਤੇ ਆਪਾਂ ਇਹਨੂੰ ਤਿੰਨ ਇੰਚ ਤੇ ਏਦਾਂ ਸਿੱਧਾ ਕਰ ਲਵਾਂਗੇ। ਆਹ ਤਿੰਨ ਇੰਚ ਦੀ ਕਾਟ ਹੋ ਗਈ ਆਪਣੀ ਤੇ ਇਹਨੂੰ ਆਪਾਂ ਏਦਾਂ ਟੇਢਾ ਕਰ ਲਵਾਂਗੇ ਫਿਰ, ਠੀਕ ਹੈ। ਆਹ ਦੇਖੋ ਅੱਠ ਹੋ ਗਿਆ ਹੁਣ ਇੱਥੇ ਤੱਕ, ਠੀਕ ਹੈ। ਤੇ ਆਪਾਂ ਇਹਦਾ ਹਾਫ ਕਰ ਲਵਾਂਗੇ ਇੱਥੇ। ਤੇ ਇੱਧਰ ਆਪਾਂ ਪੌਣੇ ਇੱਕ ਇੰਚ ਦੀ ਜਿਹੜੀ ਕਾਟ ਹੈਗੀ ਆ, ਜਿਵੇਂ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਪਾਈ ਆ ਨਾ ਸੂਟ ਦੇ ਮੋਢੇ ਦੇ ਵਿੱਚ, ਠੀਕ ਹੈ, ਉਸੇ ਹਿਸਾਬ ਨਾਲ ਆਪਾਂ ਇੱਥੇ ਪੌਣੇ ਇੰਚ ਦਾ ਨਿਸ਼ਾਨ ਲਗਾ ਲਵਾਂਗੇ ਤੇ ਇਹਨੂੰ ਪੌਣੇ ਇੰਚ ਤੇ ਹੀ ਆਪਾਂ ਏਦਾਂ ਗੁਲਾਈ ਪਾਵਾਂਗੇ, ਠੀਕ ਹੈ। ਠੀਕ ਹੈ। ਤੇ ਮੂਹਰੋਂ ਮੈਨੂੰ ਇਹਦਾ ਪੌਂਚਾ ਚਾਹੀਦਾ ਪੰਜ ਇੰਚ, ਪੰਜ ਇੰਚ ਤੇ ਆਪਾਂ ਏਦਾਂ ਨਿਸ਼ਾਨ ਲਗਾ ਕੇ ਆਹ ਵਾਲੇ ਨਿਸ਼ਾਨ ਨੂੰ ਏਦਾਂ ਮਿਲਾ ਦੇਵਾਂਗੇ, ਠੀਕ ਹੈ। ਤੇ ਆਹ ਆਪਣਾ ਮਾਰਜਨ ਹੋ ਗਿਆ। ਹੁਣ ਦੇਖੋ ਇਹਦੇ ਨੀਚੇ ਜਿਹੜੀ ਲਾਈਨਿੰਗ ਹੈਗੀ ਆ ਉਹ ਮੈਂ ਲਗਾਉਣੀ ਨਹੀਂ ਹੈਗੀ। ਜੇ ਤੁਸੀਂ ਲਾਈਨਿੰਗ ਲਗਾਉਣੀ ਆ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਆਪਾਂ ਕਿਵੇਂ ਕਟਿੰਗ ਕਰਨੀ ਹੁੰਦੀ ਆ ਲਾਈਨਿੰਗ, ਠੀਕ ਹੈ।
ਹੁਣ ਆਪਾਂ ਕੀ ਕਰਨਾ, ਜਿਹੜਾ ਆਹ ਵਾਲਾ ਨਿਸ਼ਾਨ ਹੈ ਨਾ ਮੋਢੇ ਦਾ, ਇਹਨੂੰ ਆਪਾਂ ਦੋ ਪੱਲੇ ਚੱਕਣੇ ਆ। ਹੁਣ ਦੇਖੋ ਦੋਨੇ ਬਾਹਾਂ ਜਿਹੜੀਆਂ ਆ ਗਈਆਂ, ਉਹਨਾਂ ਦੇ ਵਿੱਚ ਕਾਟ ਜਿਹੜੀ ਹੈਗੀ ਬਿਲਕੁਲ ਸਹੀ ਪਊਗੀ ਜੇ ਆਪਾਂ ਏਦਾਂ ਜੋੜ ਕੇ ਰੱਖਦੇ ਆ ਬਾਂਹ। ਤੇ ਆਹ ਜਿਹੜੀ ਕਾਟ ਹੈਗੀ ਇਹਨੂੰ ਆਪਾਂ ਏਦਾਂ ਕਰ ਦੇਣਾ, ਠੀਕ ਹੈ। ਇਹ ਇੱਥੋਂ ਕਰਕੇ ਇਹ ਏਦਾਂ ਗੁਲਾਈ ਪਾਉਣੀ ਆ। ਆਹ ਜਿਹੜਾ ਕੱਪੜਾ ਹੈਗਾ ਥੋੜਾ ਵਧਮਾ ਛੱਡ ਦੇਣਾ ਆਪਾਂ, ਇਹਨੂੰ ਨਹੀਂ ਲਾਉਣਾ ਸਾਰੇ ਨੂੰ, ਠੀਕ ਹੈ। ਤੇ ਏਦਾਂ ਆਪਾਂ ਬਾਹਾਂ ਦੀ ਕਟਿੰਗ ਕਰ ਲੈਣੀ ਹੈਗੀ ਤੇ ਇੱਥੇ ਕੱਟ ਜਿਹੜੇ ਹੈਗੇ ਨੇ ਉਹ ਜ਼ਰੂਰ ਲਗਾਉਣੇ ਨੇ ਆਪਾਂ, ਤਾਂ ਕਿ ਜਦੋਂ ਫੋਲਡਿੰਗ ਕਰਾਂਗੇ ਆਪਾਂ ਨੂੰ ਆਸਾਨੀ ਨਾਲ ਫੋਲਡ ਹੋ ਜੇ, ਠੀਕ ਹੈ ਜੀ। ਇਹ ਆਪਣੀ ਸੀਗੀ ਬਾਂਹ ਦੀ ਕਟਿੰਗ। ਤੇ ਏਦਾਂ ਤੁਸੀਂ ਸੂਟ ਦਾ ਮੋਢਾ ਨਾਪ ਕੇ ਬਾਂਹ ਦਾ ਮੋਢਾ ਜਿਹੜਾ ਹੈਗਾ ਕੱਟ ਕਰ ਸਕਦੇ ਹੋਗੇ, ਠੀਕ ਹੈ। ਜੇ ਤੁਸੀਂ ਲਾਈਨਿੰਗ ਦੀ ਕਟਿੰਗ ਕਰਨੀ ਆ, ਬਸ ਜਿਹੜੀ ਇਹ ਬਾਂਹ ਹੈਗੀ ਆ ਨਾ, ਇਹਨੂੰ ਮਤਲਬ ਜੇ ਤੁਹਾਡਾ ਸੂਟ ਜਿਹੜਾ ਹੈਗਾ ਟਾਫਟਾ ਦੀ ਲਾਈਨਿੰਗ ਵਾਲਾ, ਬਸ ਤੁਸੀਂ ਏਦਾਂ ਲਾਈਨਿੰਗ ਲੈਣੀ ਆ ਤੇ ਬਾਂਹ ਜਿਹੜੀ ਹੈਗੀ ਆ ਉਹਦੇ ਉੱਪਰ ਏਦਾਂ ਰੱਖ ਕੇ ਉਹਦੇ ਉੱਪਰ ਬਰਾਬਰ ਹੀ ਕਟਿੰਗ ਕਰ ਲੈਣੀ ਆ ਆਪਾਂ ਨੇ, ਠੀਕ ਹੈ। ਜਿਵੇਂ ਮੈਂ ਸੂਟ ਦਾ ਕੱਪੜਾ ਹਲਕਾ ਹਲਕਾ ਉਤਾਰਤਾ ਸੀ ਨਾ ਸਾਈਡਾਂ ਤੋਂ, ਬਾਂਹ ਦਾ ਕੱਪੜਾ ਵੀ ਆਪਾਂ ਏਦਾਂ ਹੀ ਉਤਾਰ ਦੇਣਾ ਤਾਂ ਕਿ ਜਿਹੜਾ ਨੀਚੇ ਵਾਲਾ ਕੱਪੜਾ ਜਿਹੜਾ ਹੈਗਾ ਉਹ 'ਚ ਹਲਕੀ ਫੁਲਕੀ ਜਿਹੜੀ ਹੈਗੀ ਆ ਢਿੱਲ ਬਣੀ ਰਹੇ, ਜ਼ਿਆਦਾ ਢਿੱਲ ਦੀ ਇਹਦੇ ਵਿੱਚ ਲੋੜ ਨਹੀਂ ਹੈਗੀ। ਇਹ ਸੀਗੀ ਆਪਣੇ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਵੀ ਟਾਫਟਾ ਦਾ ਟਾਫਟਾ ਦੀ ਲਾਈਨਿੰਗ ਵਾਲਾ ਸੂਟ ਆਪਾਂ ਕਿਵੇਂ ਕੱਟ ਕਰਨਾ ਹੁੰਦਾ, ਠੀਕ ਹੈ ਜੀ। ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।